ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ 'ਚ ਹੁਣ ਰਾਸ਼ਨ ਕਾਰਡਾਂ ਦੀ ਤਰ੍ਹਾਂ ਬਿਜਲੀ ਮੀਟਰਾਂ ਨੂੰ ਵੀ ਆਧਾਰ ਨਾਲ ਲਿੰਕ ਕੀਤਾ ਜਾਵੇਗਾ। ਬੋਰਡ ਪ੍ਰਬੰਧਨ ਘਰਾਂ ਵਿੱਚ ਲਗਾਏ ਗਏ ਮੀਟਰਾਂ ਦੀ eKYC ਕਰੇਗਾ। ਇਹ eKYC ਬਿਜਲੀ ਬੋਰਡ ਦੇ ਕਰਮਚਾਰੀਆਂ ਦੁਆਰਾ ਘਰ ਘਰ ਜਾ ਕੇ ਕੀਤੀ ਜਾਵੇਗੀ। ਬਿਜਲੀ ਬੋਰਡ ਮੈਨੇਜਮੈਂਟ ਵੱਲੋਂ ਰਾਜ ਦੇ ਚਾਰੇ ਜ਼ੋਨ ਦੇ ਚੀਫ ਇੰਜੀਨੀਅਰਾਂ, operation circle CE, electric sub division ਅਤੇ ਫੀਲਡ ਸਟਾਫ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਬਿਜਲੀ ਬੋਰਡ ਤੋਂ ਬਿਜਲੀ ਖਪਤਕਾਰਾਂ ਦੀ eKYC ਬਿਜਲੀ ਬੋਰਡ ਦੀ ਮੋਬਾਈਲ ਐਪ ਰਾਹੀਂ ਕੀਤੀ ਜਾਵੇਗੀ। ਮੁੱਢਲੇ ਪੜਾਅ ਵਿੱਚ ਬਿਜਲੀ ਬੋਰਡ ਵੱਲੋਂ ਇਹ ਸਰਵੇਖਣ ਘਰੇਲੂ ਖਪਤਕਾਰਾਂ ਅਤੇ ਹੋਟਲ ਮਾਲਕਾਂ ਦਾ ਕੀਤਾ ਜਾਵੇਗਾ। ਇਸ ਰਾਹੀਂ ਬਿਜਲੀ ਬੋਰਡ ਨੂੰ ਪਤਾ ਲੱਗੇਗਾ ਕਿ ਘਰਾਂ ਵਿੱਚ ਕਿੰਨੇ ਮੀਟਰ ਲੱਗੇ ਨੇ ਅਤੇ ਕਿਹੜਾ ਖਪਤਕਾਰ ਕਿਹੜਾ ਮੀਟਰ ਵਰਤ ਰਿਹਾ ਹੈ। ਮਕਾਨ ਮਾਲਕਾਂ ਅਤੇ ਕਿਰਾਏਦਾਰਾਂ ਦੇ ਮੀਟਰਾਂ ਦੀ ਵੱਖਰੀ ਪਛਾਣ ਵੀ ਹੋਵੇਗੀ। ਬੋਰਡ ਦੇ ਇਸੇ ਸਰਵੇ ਵਿੱਚ ਸਰਕਾਰ ਆਉਣ ਵਾਲੇ ਦਿਨਾਂ ਵਿੱਚ ਖਪਤਕਾਰਾਂ ਨੂੰ 300 ਯੂਨਿਟ ਮੁਫਤ ਬਿਜਲੀ ਵੀ ਦੇਵੇਗੀ। ਇਸ ਸਰਵੇ ਵਿੱਚ ਬਿਜਲੀ ਬਿੱਲ ਕੱਟਣ ਵਾਲਿਆਂ ਵੱਲੋਂ ਕੀਤਾ ਇਹ ਸਰਵੇ ਬਿਜਲੀ ਬਿੱਲ ਕੱਟਣ ਵਾਲਿਆਂ ਵੱਲੋਂ ਕੀਤਾ ਜਾਵੇਗਾ। ਬਿਜਲੀ ਬਿੱਲਾਂ ਦਾ ਭੁਗਤਾਨ ਕਰਨ ਦੇ ਨਾਲ ਨਾਲ ਕਰਮਚਾਰੀ ਮੋਬਾਈਲ ਐਪ ਰਾਹੀਂ ਖਪਤਕਾਰਾਂ ਦੀ eKYC ਵੀ ਕਰਨਗੇ। ਇਸ ਦੇ ਲਈ ਬਿਜਲੀ ਬਿੱਲ ਮੀਟਰ ਖਪਤਕਾਰ ਕੋਲ Aadhaar Card, ration card, ਪੁਰਾਣਾ ਬਿਜਲੀ ਬਿੱਲ ਅਤੇ ਰਜਿਸਟਰਡ ਮੋਬਾਈਲ ਦਾ eKYC ਹੋਣਾ ਜ਼ਰੂਰੀ ਹੈ। ਇਹ ਸਰਵੇਖਣ ਰਾਜਧਾਨੀ ਸ਼ਿਮਲਾ ਸਮੇਤ ਸੂਬੇ ਭਰ ਵਿੱਚ ਸ਼ੁਰੂ ਹੋਇਆ ਹੈ। ਮੁੱਢਲੇ ਪੜਾਅ ਵਿੱਚ ਸ਼ਿਮਲਾ ਸ਼ਹਿਰ ਵਿੱਚ ਬਿਜਲੀ ਬੋਰਡ ਦੇ ਉੱਚ ਅਧਿਕਾਰੀਆਂ ਨੇ ਖੁਦ ਐਪ ਰਾਹੀਂ ਸਰਵੇਖਣ ਕੀਤਾ ਹੈ। ਹੁਣ ਕਰਮਚਾਰੀ ਘਰ ਘਰ ਜਾ ਕੇ ਇਹ ਸਰਵੇ ਕਰਨਗੇ।